ਅੱਜ ਮੈਂ ਤੁਹਾਡੇ ਸਾਹਮਣੇ ਇੱਕ ਬਹੁਤ ਵੱਡੇ ਭੇਤ ਤੋਂ ਪਰਦਾ ਚੱਕਣ ਜਾ ਰਿਹਾ। ਕੁਝ ਲੋਕ ਮੈਨੂੰ ਵੈਸੇ ਵੀ ਕਮੈਂਟਸ ਦੇ ਵਿੱਚ ਕਹਿ ਦਿੰਦੇ ਆ, ਕੋਈ ਮੈਨੂੰ ਕਹਿ ਦਿੰਦਾ ਕਿ RSS ਦਾ ਏਜੰਟ ਆ ਜਾਂ ਕੋਈ ਕਹਿ ਦਿੰਦਾ ਕਿ ਖਾਲਿਸਤਾਨੀ ਆ। ਤਾਂ ਮੈਂ ਤੁਹਾਨੂੰ ਅੱਜ ਇੱਕ ਵੈਸੀ ਗੱਲ ਦੱਸ ਰਿਹਾ ਕਿ ਮੈਂ ਆਪਣਾ ਜਿਹੜਾ ਧਰਮ ਹੈਗਾ ਉਹ ਜ਼ਿੰਦਗੀ ਦੇ ਵਿੱਚ ਕਾਫੀ ਵਾਰੀ ਚੇਂਜ ਕੀਤਾ। ਤੇ ਜਿਹੜਾ ਨਾਰਮਲ ਇੱਕ ਲੋਕਾਂ ਦੇ ਲਈ ਗੱਲ ਆ ਕਿ ਧਰਮ ਪਰਿਵਰਤਨ ਹੋ ਗਿਆ, ਧਰਮ ਪਰਿਵਰਤਨ ਹੋ ਗਿਆ ਤੇ ਬਹੁਤ ਵੱਡੇ ਮੁੱਦੇ ਉਹਦੇ ਤੇ ਉੱਠ ਜਾਂਦੇ ਆ, ਉਹ ਮੇਰੇ ਲਈ ਕੋਈ ਬਹੁਤ ਜ਼ਿਆਦਾ ਵੱਡੀ ਗੱਲ ਨਹੀਂ ਹੈ ਤੇ ਮੈਂ ਬਹੁਤ ਵਾਰ ਇਹ ਚੀਜ਼ ਕਰ ਚੁੱਕਿਆ। ਤੇ ਮੇਰੇ ਖਿਆਲ ਦੇ ਵਿੱਚ ਦੁਨੀਆ ਦੇ ਹਰ ਇਨਸਾਨ ਨੂੰ ਇਹ ਚੀਜ਼ ਕਰਨੀ ਚਾਹੀਦੀ ਆ, ਰੈਦਰ ਕਿ ਇੱਕੋ ਹੀ ਧਰਮ ਦੇ ਵਿੱਚ ਰਹਿਣਾ, ਸਾਰੀ ਜ਼ਿੰਦਗੀ ਇੱਕੋ ਧਰਮ 'ਚ ਬਤੀਤ ਕਰਨੀ, ਉਹਦੇ ਨਾਲੋਂ ਬੈਟਰ ਆ ਕਿ ਤੁਸੀਂ ਮੌਕਾ ਦੇਖ ਕੇ ਜਿਵੇਂ ਤੁਹਾਨੂੰ ਠੀਕ ਲੱਗੇ ਉਸ ਹਿਸਾਬ ਦੇ ਨਾਲ ਆਪਣੇ ਧਰਮ ਨੂੰ ਬਦਲੋ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਸਿੱਖ ਧਰਮ ਦੀ। ਤੁਹਾਨੂੰ ਇਸ ਟਾਈਮ ਮੈਂ ਲੱਗ ਵੀ ਸਿੱਖ ਰਿਹਾ ਹੋਊਂਗਾ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਇਹ ਦੱਸੂੰਗਾ ਕਿ ਕਦੋਂ-ਕਦੋਂ ਮੈਂ ਸਿੱਖ ਰਿਹਾ ਵਾਂ ਤੇ ਕਦੋਂ-ਕਦੋਂ ਮੈਂ ਸਿੱਖ ਧਰਮ ਤੋਂ ਬਾਹਰ ਚਲਿਆ ਗਿਆ ਤੇ ਮੈਂ ਆਪਣਾ ਧਰਮ ਉਦੋਂ ਪਰਿਵਰਤਨ ਕੀਤਾ ਕੁਝ ਟਾਈਮ ਦੇ ਲਈ। ਜਦੋਂ ਬਾਬੇ ਨਾਨਕ ਨੇ ਨਿਮਰਤਾ ਦਾ ਉਪਦੇਸ਼ ਦਿੱਤਾ ਸੀ, ਲੌਜਿਕ ਦੇ ਨਾਲ ਗੱਲ ਕੀਤੀ ਉਹਨਾਂ ਨੇ, ਤਰਕ ਦੇ ਨਾਲ ਗੱਲ ਕੀਤੀ, ਸ਼ਾਂਤੀ ਦੀ ਗੱਲ ਕੀਤੀ, ਸਾਇੰਸ ਦੀ ਗੱਲ ਕੀਤੀ, ਲੋਕਾਂ ਨੂੰ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਦੱਸੀਆਂ ਜਿਹੜੀਆਂ ਉਦੋਂ ਤੱਕ ਕਿਸੇ ਨੂੰ ਪਤਾ ਹੀ ਨਹੀਂ ਸੀ, ਸਾਂਝੀਵਾਲਤਾ ਦੀ ਗੱਲ ਕੀਤੀ, ਨਫ਼ਰਤ ਤੋਂ ਬਿਲਕੁਲ ਦੂਰ ਦੀ ਪਰੇ ਦੀ ਗੱਲ ਕੀਤੀ। ਗੁਰੂ ਅਮਰਦਾਸ ਜੀ ਨੇ ਜਦੋਂ ਔਰਤਾਂ ਦੀ ਤੇ ਹੋਰ ਕੋਈ ਵੀ ਜਿਹੜਾ ਦਬਿਆ ਕੁਚਲਿਆ ਵਾ ਉਹਦੀ ਬਰਾਬਰੀ ਦੀ ਗੱਲ ਕੀਤੀ ਆ, ਉਦੋਂ ਉਦੋਂ ਮੈਂ ਸਿੱਖ ਰਿਹਾ ਵਾਂ। ਸਪੈਸ਼ਲੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਬੋਲਿਆ ਕਿ ਦੇਹ ਸ਼ਿਵਾ ਵਰ ਮੋਹਿ ਇਹ, ਕਿ ਸ਼ਿਵਾ ਨੂੰ ਬੋਲਿਆ ਕਿ ਮੈਨੂੰ ਇਹੋ ਜਿਹਾ ਵਰ ਦੇ ਕਿ ਸ਼ੁਭ ਕਰਮਨ ਤੇ ਕਬਹੂ ਨਾ ਡਰੋ, ਕਿ ਮੈਂ ਚੰਗਾ ਕੰਮ ਕਰਨ ਤੋਂ ਡਰਾਂ ਨਾ, ਕਿਸੇ ਤੋਂ ਨਾ ਡਰਾਂ, ਚਾਹੇ ਉਹ ਕੋਈ ਬੁਰਾ ਕਮੈਂਟ ਹੋਵੇ, ਚਾਹੇ ਕੋਈ ਕਮੈਂਟ 'ਚ ਲਿਖੀ ਹੋਈ ਗਾਲ ਹੋਵੇ ਤੇ ਚਾਹੇ ਦੇਖ ਲਾਂਗੇ ਆਹ ਕਰ ਦਾਂਗੇ ਉਹ ਚੀਜ਼ ਹੋਵੇ, ਉਹਦੇ ਤੋਂ ਮੈਂ ਨਹੀਂ ਡਰਨਾ। ਜੇ ਮੈਨੂੰ ਇਹ ਲੱਗ ਰਿਹਾ ਕਿ ਮੈਂ ਸਹੀ ਕੰਮ ਕਰ ਰਿਹਾ ਤਾਂ ਉਦੋਂ ਉਦੋਂ ਮੈਂ ਸਿੱਖ ਰਿਹਾ ਵਾਂ। ਉਸ ਤੋਂ ਇਲਾਵਾ ਸਾਲ 1984 ਦੇ ਵਿੱਚ ਵੀ ਮੈਂ ਸਿੱਖ ਸੀਗਾ, ਜਦੋਂ ਦਿੱਲੀ ਦੇ ਵਿੱਚ ਹਜ਼ਾਰਾਂ ਸਿੱਖਾਂ ਨੂੰ ਤੇ ਬਹੁਤ ਸਾਰੇ ਈਵਨ ਬੱਚਿਆਂ ਨੂੰ ਉਹਨਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਗਏ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਉਂਦੇ ਸਾੜ ਦਿੱਤਾ ਗਿਆ, ਘੱਲੂਘਾਰੇ ਹੋਏ ਆ, ਉਹਨਾਂ ਦੇ ਟਾਈਮ ਵੀ ਮੈਂ ਸਿੱਖ ਰਿਹਾ ਵਾਂ। ਤੇ ਇਸ ਤੋਂ ਇਲਾਵਾ 90ਵਿਆਂ ਦੇ ਕਾਲੇ ਦੌਰ ਦੇ ਵਿੱਚ ਜਦੋਂ KPS Gill ਜਾਂ ਬੇਅੰਤ ਸਿੰਘ ਜਾਂ ਸੁਮੇਧ ਸੈਣੀ ਹੁਣਾਂ ਨੇ ਬਹੁਤ ਸਾਰੇ ਝੂਠੇ ਮੁਕਾਬਲੇ ਕੀਤੇ ਤੇ ਬੇਦੋਸ਼ੇ ਬੇਕਸੂਰ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਖਪਾਤਾ ਤੇ ਆਪ ਬਹੁਤ ਸਾਰੀਆਂ ਤਰੱਕੀਆਂ ਲਈਆਂ, ਉਦੋਂ ਵੀ ਮੈਂ ਸਿੱਖ ਸੀਗਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਦੋਂ-ਕਦੋਂ ਮੈਂ ਸਿੱਖ ਨਹੀਂ ਸੀ, ਕਦੋਂ-ਕਦੋਂ ਮੈਂ ਆਪਦਾ ਧਰਮ ਪਰਿਵਰਤਨ ਕਰ ਲਿਆ। ਜਦੋਂ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਪੈਰੋਕਾਰ ਸੀ ਜਾਂ ਜਿਹੜੇ ਆਪਣੇ ਆਪ ਨੂੰ ਗੁਰੂ ਨਾਨਕ ਦੇਵ ਜੀ ਦਾ ਪੈਰੋਕਾਰ ਕਹਿੰਦੇ ਸੀ, ਉਹ ਬਾਬੇ ਨਾਨਕ ਨੂੰ ਛੱਡ ਕੇ ਭਿੰਡਰਾਂ ਵਾਲੇ ਦੇ ਜਾਂ ਦੀਪ ਸਿੱਧੂ ਦੇ ਜਾਂ ਅੰਮ੍ਰਿਤਪਾਲ ਦੇ ਪੱਕੇ ਕੱਟੜ ਫੈਨ ਬਣ ਗਏ।
ਉਹਨਾਂ ਦੀ ਜਿਹੜੀ ਨਫ਼ਰਤ, ਹੰਕਾਰ, ਗੁੱਸੇ ਵਾਲੀ ਜਿਹੜੀ ਵਿਚਾਰਧਾਰਾ ਸੀ, ਉਧਰ ਨੂੰ ਚਲੇ ਗਏ। ਉਦੋਂ ਮੈਂ ਸਿੱਖ ਨਹੀਂ ਰਿਹਾ। ਜਿਸ ਦਿਨ ਭਿੰਡਰਾਂ ਵਾਲੇ ਨੇ ਇਹ ਬੋਲਿਆ ਕਿ ਮੈਂ ਪਤਾ ਨਹੀਂ 3000 ਜਾਂ ਸ਼ਾਇਦ 5000 ਦੀ ਗੱਲ ਕੀਤੀ, ਇੰਨੇ ਹਿੰਦੂਆਂ ਨੂੰ ਸ਼ਾਮ ਤੱਕ ਕਤਲ ਕਰੂੰਗਾ, ਤੇ ਉਸ ਤੋਂ ਬਾਅਦ ਪਤਾ ਨਹੀਂ ਕਿੰਨੀਆਂ ਕੁ ਅਬਸਰਡ ਥਿਊਰੀਜ਼ ਲਿਆਂਦੀਆਂ, ਬੇਤੁਕੀਆਂ ਗੱਲਾਂ ਕਰਕੇ ਇਸ ਬਿਆਨ ਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ ਗਈ, ਬਿਲਕੁਲ ਅਨਾਪ ਸ਼ਨਾਪ ਬੋਲ ਕੇ, ਉਦੋਂ ਮੈਂ ਸਿੱਖ ਨਹੀਂ ਸੀਗਾ। ਤੇ ਅੱਜ ਦੇ ਟਾਈਮ ਦੇ ਵਿੱਚ ਜਦੋਂ ਸਿੱਖੀ ਦੇ ਨਾਂ ਦੇ ਉੱਤੇ ਹਰ ਕਿਤੇ ਸਭ ਤੋਂ ਮੂਹਰੇ ਤੁਹਾਨੂੰ ਦੀਪ ਸਿੱਧੂ ਦਾ ਨਾਮ ਸੁਣ ਜਾਊਗਾ, ਪਰ ਅੱਜ ਦੀ ਸਿੱਖੀ ਦੇ ਵਿੱਚ ਤੁਸੀਂ ਖੁਦ ਨੋਟ ਕਰ ਲਓ, ਤੁਹਾਨੂੰ ਬਾਬੇ ਨਾਨਕ ਦਾ ਨਾਮ ਕਿਤੇ ਦੂਰ ਦੂਰ ਤੱਕ ਨਹੀਂ ਦਿਖੂਗਾ। ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਦੀਪ ਸਿੱਧੂ ਦੀ ਪੂਰੀ ਹਿਸਟਰੀ ਦੱਸ ਦੇਣਗੇ, ਸਿਰਫ ਇੱਕ ਅਖੀਰਲੇ ਉਹਦੇ ਕੁਝ ਘੰਟਿਆਂ ਦੇ ਬਾਰੇ ਕਿ ਸੂਰਮਾ ਵੈਲੈਂਟਾਈਨ ਡੇ ਮਨਾ ਕੇ ਕਿੱਥੋਂ ਆ ਰਿਹਾ ਸੀ ਤੇ ਅਮਿਤ ਸ਼ਾਹ ਦੇ ਨਾਲ ਇੰਨੀਆਂ ਜ਼ਿਆਦਾ ਫੋਟੋਆਂ ਕਿਉਂ ਸੀ, ਬਾਕੀ ਸਾਰਾ ਕੁਝ ਦੱਸ ਦੇਣਗੇ। ਪਰ ਜੇ ਉਹਨਾਂ ਨੂੰ ਹੁਣ ਪੁੱਛ ਲਈਏ ਗੁਰੂਆਂ ਦੇ ਬਾਰੇ ਦੇ ਵਿੱਚ ਚਾਰ ਗੱਲਾਂ, ਗੁਰੂ ਅਮਰਦਾਸ ਜੀ ਦੇ ਬਾਰੇ ਚਾਰ ਗੱਲਾਂ, ਉੱਥੇ ਉਹਨਾਂ ਨੂੰ ਕੱਖ ਨਹੀਂ ਪਤਾ। ਤੇ ਇਸ ਤੋਂ ਇਲਾਵਾ ਮੈਂ ਕਦੋਂ ਸਿੱਖ ਨਹੀਂ? ਜਦੋਂ ਕੋਈ ਵੀ ਆਪਣੇ ਆਪ ਨੂੰ ਗੁਰੂਆਂ ਦਾ ਸਿੱਖ ਵੀ ਕਹਿੰਦਾ ਵਾ ਤੇ ਨਾਲ ਦੀ ਨਾਲ ਸਾਰੇ ਦੇ ਸਾਰੇ ਕਰਮਕਾਂਡ ਕਰਦਾ ਵਾ, ਸਾਰੇ ਪਖੰਡ ਕਰਦਾ ਵਾ, YouTube ਦੇ ਉੱਪਰ ਇਸ ਤਰ੍ਹਾਂ ਦੇ ਜਿਹੜੇ ਭਰੇ ਪਏ YouTube ਦੇ ਵੀਡੀਓ ਆ ਉਹਨਾਂ ਨੂੰ ਦੇਖਦਾ ਤੇ ਥੱਲੇ ਕਮ ਸੇ ਕਮ 100 ਵਾਰੀ ਵਾਹਿਗੁਰੂ ਲਿਖ ਦਿੰਦਾ ਵਾ, ਪਰ ਅਸਲ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਕੰਮ ਚੰਗਾ ਨਹੀਂ ਕਰਦਾ। ਤੇ ਮੈਂ ਉਦੋਂ ਵੀ ਸਿੱਖ ਨਹੀਂ ਹੈਗਾ ਜਦੋਂ ਸਿੱਖੀ ਸਿਰਫ ਇੱਕ ਪੱਗ ਦੇ ਉੱਤੇ ਤੇ ਸਿਰਫ ਦਾੜ੍ਹੀ ਦੇ ਉੱਤੇ ਹੀ ਮੰਨੀ ਜਾਂਦੀ ਹੈ। ਤੁਸੀਂ ਦਾੜ੍ਹੀ ਰੱਖ ਲਓ, ਇੱਕ ਮਹੀਨਾ ਸ਼ੇਵ ਨਾ ਕਰੋ, ਤੁਹਾਡੇ ਦਾੜ੍ਹੀ ਆ ਜਾਣੀ ਹੈ, ਕੁਦਰਤ ਦਾ ਇੱਕ ਨਿਯਮ ਆ। ਤੇ ਨਾਲ ਤੁਸੀਂ ਦੁਕਾਨ ਤੋਂ ਲੈ ਕੇ ਪੱਗ ਬੰਨ੍ਹ ਲਓ ਤੇ ਤੁਸੀਂ ਪੂਰੇ ਕੱਟੜ ਗੁਰੂ ਦੇ ਪਿਆਰੇ ਸਿੱਖ ਬਣ ਜਾਓਗੇ, ਭਾਵੇਂ ਤੁਸੀਂ ਆਮ ਜ਼ਿੰਦਗੀ ਦੇ ਵਿੱਚ ਜੋ ਮਰਜ਼ੀ ਕਾਲੇ ਕਾਰਨਾਮੇ ਕਰੀ ਚੱਲੋ। ਉਸ ਟਾਈਮ ਵੀ ਮੈਂ ਸਿੱਖ ਨਹੀਂ ਹੈਗਾ। ਜਦੋਂ ਲੋਕ ਆਪਣੇ ਆਪ ਨੂੰ ਸਿੱਖ ਵੀ ਕਹਿੰਦੇ ਆ, ਸ਼ਰਾਬ ਵੀ ਪੀਂਦੇ ਆ, ਵਿਆਹਾਂ ਦੇ ਉੱਪਰ ਆਪਣੀ ਬੇਟੀ ਤੋਂ ਛੋਟੀ ਉਮਰ ਦੀਆਂ ਕੁੜੀਆਂ ਨੂੰ ਸਟੇਜਾਂ ਦੇ ਉੱਤੇ ਨਚਾਉਂਦੇ ਵੀ ਆ ਤੇ ਗੰਦੇ ਇਸ਼ਾਰੇ ਵੀ ਕਰਦੇ ਆ ਸਾਰੇ ਟੱਬਰ ਦੇ ਸਾਹਮਣੇ, ਹਰ ਗੱਲ ਦੇ ਵਿੱਚ ਗਾਲ ਕੱਢਦੇ ਆ, ਕਿਸੇ ਨੂੰ ਮਾਂ ਦੀ, ਕਿਸੇ ਨੂੰ ਭੈਣ ਦੀ, ਤੇ ਨਾਲੇ ਫਿਰ ਇਹਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਜੋੜਦੇ ਆ ਤੇ ਨਾਲ ਦੀ ਨਾਲ ਕਹਿੰਦੇ ਆ ਵੀ ਅਸੀਂ ਉਸੇ ਹੀ ਬਾਬੇ ਨਾਨਕ ਦੇ ਸਿੱਖ ਆ, ਤਾਂ ਫਿਰ ਉਦੋਂ ਮੈਂ ਸਿੱਖ ਨਹੀਂ ਹੈਗਾ। ਤੇ ਜਦੋਂ ਬਹੁਤ ਸਾਰੇ ਹਿੰਦੂ ਵੀਰਾਂ ਨੂੰ ਬੱਸਾਂ ਦੇ ਵਿੱਚੋਂ ਕੱਢ ਕੇ ਕਤਲ ਕੀਤਾ ਗਿਆ ਤੇ ਤਵਲੀਨ ਸਿੰਘ ਉਸ ਟਾਈਮ ਦੇ ਕਹਿੰਦੇ ਕਹਾਉਂਦੇ ਪੱਤਰਕਾਰ ਨੇ, ਔਰਤ ਨੇ ਇੱਕ, ਤਵਲੀਨ ਸਿੰਘ ਉਹਨਾਂ ਦਾ ਨਾਮ ਆ, ਉਹ ਵੀ ਇੱਕ ਸਿੱਖ ਪਰਿਵਾਰ 'ਚ ਜਨਮ ਹੋਇਆ ਉਹਨਾਂ ਦਾ। ਉਹਨਾਂ ਨੇ ਜਦੋਂ ਭਿੰਡਰਾਂ ਵਾਲੇ ਨੂੰ ਪੁੱਛਿਆ ਕਿ ਇਹਦੇ ਉੱਤੇ ਕੀ ਬਿਆਨ ਆ ਤੁਹਾਡਾ, ਤਾਂ ਭਿੰਡਰਾਂ ਵਾਲੇ ਨੇ ਇਹ ਕਿਹਾ ਕਿ ਮੈਂ ਇਹਦੇ ਤੇ ਕੀ ਬੋਲ ਸਕਦਾ। ਤੇ ਉਸੇ ਭਿੰਡਰਾਂ ਵਾਲੇ ਨੂੰ ਅੱਜ ਅਸੀਂ ਸਾਰੇ ਗੁਰੂਆਂ ਤੋਂ ਵੀ ਪਹਿਲਾਂ ਪੂਜਦੇ ਹਾਂ ਤੇ ਉਹਨੂੰ ਅਸੀਂ ਸੰਤ ਕਹਿੰਦੇ ਹਾਂ। ਉਸ ਟਾਈਮ ਵੀ ਮੈਂ ਕੋਈ ਸਿੱਖ ਨਹੀਂ ਹੈਗਾ। ਕੁਛ ਟਾਈਮ ਦੇ ਲਈ ਮੈਂ ਹਿੰਦੂ ਵੀ ਹਾਂ, ਕੁਛ ਟਾਈਮ ਦੇ ਲਈ ਮੈਂ ਹਿੰਦੂ ਵੀ ਰਿਹਾ ਵਾਂ, ਮੈਂ ਆਪਣਾ ਧਰਮ ਪਰਿਵਰਤਨ ਹਿੰਦੂਆਂ ਦੇ ਵਿੱਚ ਵੀ ਕੀਤਾ ਵਾ। ਹੁਣ ਮੈਂ ਤੁਹਾਨੂੰ ਇਹ ਦੱਸ ਦਿੰਦਾ ਮੈਂ ਹਿੰਦੂ ਕਦੋਂ ਕਦੋਂ ਰਿਹਾ ਵਾਂ। 1990ਵਿਆਂ ਦੇ ਵਿੱਚ ਕਸ਼ਮੀਰ ਵੈਲੀ ਦੇ ਵਿੱਚ ਤਕਰੀਬਨ 1.5 ਲੱਖ ਹਿੰਦੂ ਸੀਗੇ ਤੇ ਉਹਨਾਂ ਸਾਰਿਆਂ ਨੂੰ ਜਦੋਂ ਉੱਥੋਂ ਡਰਾ ਕੇ ਤੇ ਬਹੁਤ ਸਾਰੇ ਕਤਲ ਕਰਕੇ, ਤੇ ਉਹ ਕਤਲ ਵੀ ਉਹਨਾਂ ਦੇ ਵਿੱਚੋਂ ਕੁਝ ਕਿਸ ਤਰੀਕੇ ਦੇ ਨਾਲ ਕੀਤੇ ਹੋਏ, ਮੈਂ ਬਹੁਤ ਡਿਟੇਲ ਦੇ ਵਿੱਚ ਉਹ ਸਭ ਕੁਝ ਪੜ੍ਹਿਆ ਹੋਇਆ ਵਾ।
ਉਹ ਪੜ੍ਹੀਆਂ ਨਹੀਂ ਜਾਂਦੀਆਂ ਡਿਟੇਲ, ਇੰਨੀਆਂ ਕੁ ਔਖੀਆਂ ਨੇ ਉਹ ਪੜ੍ਹਨੀਆਂ, ਕਿਉਂਕਿ ਕਈ ਬਹੁਤ ਛੋਟੇ ਬੱਚਿਆਂ ਦਾ ਕਤਲ ਹੋਇਆ ਉਹਦੇ 'ਚ। ਤੇ ਸਿਰਫ ਕੁਝ ਮਹੀਨਿਆਂ ਦੇ ਵਿੱਚ ਹੀ ਉਹ ਸਾਰੇ ਦੇ ਸਾਰੇ hindu ਜਿਹੜੇ ਆਪਦੇ ਘਰੇ ਕਸ਼ਮੀਰ, ਜਿਹੜਾ ਉਹਨਾਂ ਦਾ ਆਪਣਾ ਘਰ ਸੀਗਾ, ਉੱਥੇ ਸਦੀਆਂ ਤੋਂ ਰਹਿੰਦੇ ਆ ਰਹੇ ਸੀ, ਉਹਨਾਂ ਨੂੰ ਬਿਲਕੁਲ ਧੱਕੇ ਦੇ ਨਾਲ ਕਸ਼ਮੀਰ ਵੈਲੀ ਦੇ ਵਿੱਚੋਂ ਕੱਢਤਾ। ਤੇ ਉਹ ਤੋਂ ਬਾਅਦ ਬਹੁਤ ਵਾਰ ਬੀਜੇਪੀ ਦੀ ਗਵਰਨਮੈਂਟ ਵੀ ਆਈ ਆ, ਜਿਨ੍ਹਾਂ ਨੂੰ ਆਪਾਂ ਬਹੁਤ ਉਹਨਾਂ ਦੇ ਭਾਈ ਮੰਨ ਦਿੰਦੇ ਹਾਂ, ਉਹਨਾਂ ਦੇ ਸਕੇ ਕਹਿੰਦੇ ਹਾਂ, ਉਹਨਾਂ ਨੇ ਵੀ ਅੱਜ ਤੱਕ ਉਹਨਾਂ ਲਈ ਕੁਝ ਨਹੀਂ ਕੀਤਾ। ਉਸ ਟਾਈਮ ਮੈਂ ਇੱਕ hindu ਹਾਂ, ਜਿਹੜਾ ਕਸ਼ਮੀਰ ਤੋਂ ਭਜਾਇਆ ਗਿਆ ਉਹ ਮੈਂ hindu ਹਾਂ। ਉਸ ਤੋਂ ਇਲਾਵਾ punjab ਦੇ ਵਿੱਚ ਜਦੋਂ ਹਿੰਦੂਆਂ ਦਾ ਕਤਲੇਆਮ ਹੋਏ, ਬੱਸਾਂ ਦੇ ਵਿੱਚੋਂ ਉਹਨਾਂ ਨੂੰ ਕੱਢਿਆ ਗਿਆ, ਉਸ ਟਾਈਮ ਵੀ ਮੈਂ ਇੱਕ hindu ਹਾਂ। ਜਦੋਂ ਥਾਪਰ ਯੂਨੀਵਰਸਿਟੀ ਦੇ ਵਿੱਚ ਕਿੰਨੇ ਸਾਰੇ ਬੇਦੋਸ਼ੇ ਸਿਰਫ ਸਟੂਡੈਂਟਸ ਨੂੰ ਉਹਨਾਂ ਦੇ ਧਰਮ ਦੇ ਨਾਂ ਦੇ ਉੱਤੇ ਟਾਰਗੇਟ ਕੀਤਾ ਗਿਆ, ਹੁਣੇ ਜਿਵੇਂ ਪਹਿਲਗਾਮ ਦੇ ਵਿੱਚ ਹੋਇਆ, ਸਿਰਫ ਹਿੰਦੂਆਂ ਨੂੰ ਮਾਰਿਆ ਗਿਆ ਉੱਥੇ, ਤਾਂ ਉਸ ਟਾਈਮ ਵੀ ਮੈਂ hindu ਹਾਂ। ਪਰ hindu ਧਰਮ ਦੇ ਵਿੱਚ ਵੀ ਮੈਂ ਕਦੇ ਰਿਹਾ, ਪਰ ਫਿਰ ਮੈਂ ਉਹਦੇ ਚੋਂ ਆਪਣਾ ਧਰਮ ਪਰਿਵਰਤਨ ਵੀ ਕਰ ਲੈਂਦਾ ਵਾਂ, ਉਹ ਮੇਰੀ ਆਪਣੀ ਮਰਜ਼ੀ ਆ। ਕਦੇ ਮੈਂ ਧਰਮ ਦੇ ਵਿੱਚ ਚਲੇ ਜਾਂਦਾ ਕਿਸੇ 'ਚ ਵੀ, ਕਦੇ ਉਹਦੇ ਵਿੱਚੋਂ ਬਾਹਰ ਨਿਕਲ ਆਉਂਦਾ। ਤਾਂ ਹੁਣ ਮੈਂ ਤੁਹਾਨੂੰ ਦੱਸਦਾ ਮੈਂ ਕਦੋਂ ਕਦੋਂ hindu ਨਹੀਂ ਹੈਗਾ। ਬਿਲਕੁਲ ਸਿੱਖਾਂ ਦੀ ਤਰ੍ਹਾਂ ਹੀ ਜਦੋਂ ਜਦੋਂ ਵੀ hindu ਧਰਮ ਨੇ ਮਰਿਆਦਾ ਪੁਰਸ਼ੋਤਮ ਭਗਵਾਨ ਰਾਮ ਨੂੰ ਪਿੱਛੇ ਛੱਡ ਕੇ ਆਪਣਾ ਮੇਨ ਦੇਵਤਾ ਬਣਾ ਲਿਆ ਯੋਗੀ ਨੂੰ, ਤੇ ਨਾਲ ਦੀ ਨਾਲ ਹੀ ਇਹੋ ਜਿਹੇ ਲੀਡਰਾਂ ਨੂੰ ਜਿਨ੍ਹਾਂ ਦੇ ਸਿੱਧੇ ਸਿੱਧੇ ਨਾਮ ਆਉਂਦੇ ਆ ਗੁਜਰਾਤ ਦੇ ਵਿੱਚ ਮੁਸਲਮਾਨਾਂ ਦੇ ਕਤਲੇਆਮ ਦੇ ਵਿੱਚ, ਉਹਨਾਂ ਨੂੰ ਉਹ ਅਵਤਾਰ ਮੰਨਣ ਲੱਗ ਗਏ, ਉਦੋਂ ਉਦੋਂ ਮੈਂ hindu ਨਹੀਂ ਹੈਗਾ। ਜਦੋਂ ਜਦੋਂ ਵੀ ਕਿਸੇ ਨੂੰ ਵੀ ਜੇ ਦੇਸ਼ ਦੇ ਵਿੱਚ ਕੋਈ ਇੱਕ ਪ੍ਰੋਬਲਮ ਹੁੰਦੀ ਆ ਤੇ ਜੇ ਕੋਈ ਬੰਦਾ ਉਹਦੇ ਉੱਪਰ ਆਵਾਜ਼ ਉਠਾਉਂਦਾ, ਕਹਿੰਦਾ ਕਿ ਭਾਈ ਸਾਡਾ ਘਰ ਗੰਦਾ ਵਾ, ਇਹਨੂੰ ਆਪਾਂ ਥੋੜ੍ਹਾ ਸਾਫ਼ ਕਰ ਲਈਏ, ਇਹ ਆਪਣੇ ਘਰੇ ਆਪਣੇ ਦੇਸ਼ 'ਚ ਪ੍ਰੋਬਲਮ ਆ, ਤਾਂ ਮੂਹਰੋਂ ਉਹਨੂੰ ਕਹਿ ਦਿੰਦੇ ਆ ਪਾਕਿਸਤਾਨ ਚਲੇ ਜਾਓ, ਜਾਂ ਫਿਰ ਉਹਨੂੰ ਦੇਸ਼ ਧਰੋਹੀ ਕਹਿ ਦਿੱਤਾ ਜਾਂਦਾ, ਜਾਂ ਫਿਰ ਟੁਕੜੇ ਟੁਕੜੇ ਗੈਂਗ ਕਹਿ ਦਿੱਤਾ ਜਾਂਦਾ, ਜਾਂ ਫਿਰ ਅਰਬਨ ਨਕਸਲ ਕਹਿ ਦਿੱਤਾ ਜਾਂਦਾ, ਤਾਂ ਉਦੋਂ ਉਦੋਂ ਮੈਂ hindu ਨਹੀਂ ਹੈਗਾ। ਜਾਂ ਫਿਰ ਜਦੋਂ ਦੇਸ਼ ਦੀ ਹਰੇਕ ਪ੍ਰੋਬਲਮ ਨੂੰ ਮੁਸਲਮਾਨਾਂ ਦੇ ਸਿਰ ਤੇ ਮੜ੍ਹ ਦਿੱਤਾ ਜਾਂਦਾ, ਜਾਂ ਫਿਰ ਕਿਸੇ ਵੀ ਇੱਕ ਗਰੀਬ ਵਿਚਾਰੇ ਮੁਸਲਮਾਨ ਫੇਰੀ ਵਾਲੇ ਨੂੰ ਫੜਿਆ ਜਾਂਦਾ, ਉਹਦੇ ਤੋਂ ਧੱਕੇ ਨਾਲ ਜੈ ਸ਼੍ਰੀ ਰਾਮ ਕਹਾਇਆ ਜਾਂਦਾ, ਨਾਲੇ ਤਾਂ ਉਹਦੀ ਬੇਇੱਜ਼ਤੀ ਆ ਤੇ ਨਾਲੇ ਉਸ ਇੰਨੇ ਵੱਡੇ ਮਰਿਆਦਾ ਪੁਰਸ਼ੋਤਮ ਇਨਸਾਨ ਦੀ ਬੇਇੱਜ਼ਤੀ ਆ ਕਿ ਕੀ ਹੁਣ ਭਗਵਾਨ ਰਾਮ ਦਾ ਨਾਮ ਇਸ ਤਰ੍ਹਾਂ ਜਪਾਇਆ ਜਾਊਗਾ। ਤਾਂ ਉਦੋਂ ਉਦੋਂ ਮੈਂ hindu ਬਿਲਕੁਲ ਵੀ ਨਹੀਂ ਹੈਗਾ। ਤੇ ਜਦੋਂ 84 ਦੇ ਵਿੱਚ sikh ਵਿਰੋਧੀ ਹਿੰਸਾ ਦਿੱਲੀ ਦੇ ਵਿੱਚ ਫੈਲਦੀ ਆ ਤੇ ਇੰਨੇ ਹਜ਼ਾਰ ਸਿੱਖਾਂ ਨੂੰ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਜਾਂਦਾ, ਤੇ ਉਸ ਤੋਂ ਇਮੀਡੀਏਟਲੀ ਬਾਅਦ ਜਦੋਂ ਰਾਜੀਵ ਗਾਂਧੀ ਨੂੰ ਇੱਕ ਇੰਨੀ ਵੱਡੇ ਬਹੁਮਤ ਦੇ ਨਾਲ ਜਿਤਾ ਦਿੱਤਾ ਜਾਂਦਾ ਸਿਰਫ ਸਿੰਪਥੀ ਵੋਟ ਦੇ ਕੇ, ਉਦੋਂ ਉਦੋਂ ਮੈਂ hindu ਨਹੀਂ ਹੈਗਾ। ਮੈਂ ਦੋ ਧਰਮਾਂ 'ਚ ਹੀ ਨਹੀਂ ਰਿਹਾ, ਵਿਚਕਾਰ ਮੈਂ ਅੱਕ ਗਿਆ ਥੋੜ੍ਹਾ ਜਿਹਾ, ਤਾਂ ਫਿਰ ਮੈਂ ਥੋੜ੍ਹੇ ਟਾਈਮ ਦੇ ਲਈ ਮੁਸਲਮਾਨ ਧਰਮ ਦੇ ਵਿੱਚ ਵੀ ਚਲਿਆ ਗਿਆ। ਹੁਣ ਮੈਂ ਤੁਹਾਨੂੰ ਦੱਸਦਾ ਮੈਂ ਕਦੋਂ ਕਦੋਂ ਮੁਸਲਮਾਨ ਧਰਮ ਦੇ ਵਿੱਚ ਗਿਆ। ਜਦੋਂ ਜਦੋਂ ਵੀ ਮੁਸਲਮਾਨ ਦੇਸ਼ਾਂ ਦੇ ਉੱਤੇ ਬੰਬਬਾਰੀ ਹੁੰਦੀ ਆ, ਕੋਈ ਅਮਰੀਕਾ ਦਾ ਬਹੁਤ ਹੀ ਜ਼ਿਆਦਾ ਮਹਿੰਗਾ ਜਹਾਜ਼ ਕਿਸੇ ਵੀ ਮੁਸਲਮਾਨ ਸ਼ਹਿਰ ਦੇ ਉੱਤੋਂ ਦੀ ਲੰਘਦਾ, ਇੱਕ ਬਟਨ ਉਹਦਾ ਪਾਇਲਟ ਦੱਬ ਦਿੰਦਾ ਤੇ ਠਾਹ ਕਰਕੇ ਬੰਬ ਹੈਗਾ ਉਹ ਜਿਹੜਾ ਬਿਲਡਿੰਗ ਦੇ ਉੱਪਰ ਡਿੱਗਦਾ, ਤੇ ਬਿਲਡਿੰਗ ਦੇ ਵਿੱਚ ਰਹਿਣ ਵਾਲੇ ਸਾਰੇ ਦੇ ਸਾਰੇ ਉਹਦੇ ਲੋਕ ਜਿਹੜੇ ਅੰਦਰ ਨੇ ਸਣੇ ਉਹਨਾਂ ਬੱਚਿਆਂ ਦੇ ਉਹ ਖਤਮ ਹੋ ਜਾਂਦੇ ਆ। ਪਰ ਉਹਨਾਂ ਦੇ ਲਈ ਹਾਅ ਦਾ ਨਾਅਰਾ ਮਾਰਨ ਵਾਲਾ ਪੂਰੀ ਦੁਨੀਆ ਦੇ ਵਿੱਚ ਕੋਈ ਵੀ ਨਹੀਂ ਰਹਿੰਦਾ।
ਉਹ ਛੋਟੇ-ਛੋਟੇ ਬੱਚੇ ਆ। ਤੇ ਜਦੋਂ ਜਦੋਂ ਵੀ ਮੈਂ ਉਹਨਾਂ ਦੀਆਂ ਲਾਸ਼ਾਂ ਦੇਖਦਾ ਵਾਂ, ਮੈਨੂੰ ਇੱਕ ਤਾਂ ਆਪਣੇ ਆਪ ਦੇ ਬੱਚੇ ਯਾਦ ਆਉਂਦੇ ਆ ਤੇ ਨਾਲ ਦੀ ਨਾਲ ਹੀ ਮੈਂ ਉਸੇ ਟਾਈਮ ਮੁਸਲਮਾਨ ਬਣ ਜਾਂਦਾ ਤੇ ਇੱਕ ਕੱਟੜ ਮੁਸਲਮਾਨ ਬਣ ਜਾਂਦਾ। ਜਦੋਂ ਜਦੋਂ ਵੀ ਵੱਡੀਆਂ ਪਾਵਰਾਂ ਨੇ, ਵੱਡੇ ਦੇਸ਼ਾਂ ਨੇ, ਕਦੇ ਇਰਾਕ ਨੂੰ, ਕਦੇ ਅਫਗਾਨਿਸਤਾਨ ਨੂੰ, ਕਦੇ ਲਿਬਨਾਨ ਨੂੰ, ਕਦੇ ਸੀਰੀਆ ਨੂੰ, ਇਹਨਾਂ ਸਾਰੇ ਦੇਸ਼ਾਂ ਨੂੰ ਆਪਦੀ ਹਉਮੈ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਬਰਬਾਦ ਕਰਤਾ ਜਾਂ ਫਿਰ ਇਹਨਾਂ ਦੇ ਨੈਚੁਰਲ ਰਿਸੋਰਸਸ ਨੂੰ ਲੁੱਟਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਖਤਮ ਕਰਤਾ ਤੇ ਇੱਥੋਂ ਦੇ ਲੱਖਾਂ ਲੋਕਾਂ ਨੂੰ ਮਾਰਤਾ, ਉਦੋਂ ਉਦੋਂ ਵੀ ਮੈਂ ਇੱਕ ਮੁਸਲਮਾਨ ਬਣ ਗਿਆ। ਇਸ ਤੋਂ ਬਾਅਦ ਇੱਕ ਵਾਰੀ ਫੇਰ ਮੈਂ ਦੁਬਾਰਾ ਮੁਸਲਮਾਨ ਧਰਮ ਦੇ ਵਿੱਚ ਗਿਆ, ਮੈਂ ਆਪਣਾ ਧਰਮ ਪਰਿਵਰਤਨ ਕੀਤਾ। ਉਹ ਉਦੋਂ ਕੀਤਾ ਜਦੋਂ ਸੱਦਾਮ ਹੁਸੈਨ ਦੇ ਰਹਿੰਦੇ ਹੋਏ ਅਮਰੀਕਾ ਨੇ ਇਰਾਕ ਦੇ ਉੱਤੇ ਸੈਂਕਸ਼ਨਸ ਲਾਈਆਂ ਤੇ ਉਹਨਾਂ ਸੈਂਕਸ਼ਨਸ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਦਵਾਈਆਂ ਸੀਗੀਆਂ ਜਿਹੜੀਆਂ ਇਰਾਕ ਦੇ ਵਿੱਚ ਜਾਣ ਤੋਂ ਪੂਰੀ ਤਰ੍ਹਾਂ ਦੇ ਨਾਲ ਬੈਨ ਕੀਤੀਆਂ ਗਈਆਂ। ਉਹਨਾਂ ਦੇ ਵਿੱਚ ਇਹੋ ਜਿਹੀਆਂ ਦਵਾਈਆਂ ਸੀ ਜਿਹੜੀਆਂ ਛੋਟੇ ਬੱਚਿਆਂ ਦੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਸੀ। ਅਗਲੇ 2 ਸਾਲਾਂ ਦੇ ਵਿੱਚ ਇਰਾਕ ਦੇ ਵਿੱਚ 5 ਲੱਖ ਤੋਂ ਜ਼ਿਆਦਾ 4 ਸਾਲ ਤੋਂ ਛੋਟੀ ਉਮਰ ਦੇ ਬੱਚੇ ਇਹਨਾਂ ਦਵਾਈਆਂ ਦੇ ਖੁਣੋਂ ਮਰ ਜਾਂਦੇ ਆ। ਤੇ ਜਦੋਂ ਅਮਰੀਕਾ ਤੋਂ ਇਹਦੇ ਬਾਰੇ 'ਚ ਕੁਐਸਚਨ ਕੀਤਾ ਜਾਂਦਾ ਤਾਂ ਅਮਰੀਕਾ ਆਪਣੇ ਇਸ ਐਕਸ਼ਨ ਨੂੰ ਪੂਰੀ ਤਰ੍ਹਾਂ ਦੇ ਨਾਲ ਜਸਟੀਫਾਈ ਕਰਦਾ ਵਾ। ਸਿਰਫ ਇੱਕ ਦਵਾਈ ਦੇ ਬੈਨ ਹੋਣ ਦੇ ਨਾਲ ਇਰਾਕ ਦੇ ਵਿੱਚ 5 ਲੱਖ ਤੋਂ ਜ਼ਿਆਦਾ 4 ਸਾਲ ਤੋਂ ਛੋਟੀ ਉਮਰ ਦੇ ਬੱਚਿਆਂ ਦੀ ਮੌਤ ਹੁੰਦੀ ਆ। ਇਹ ਕਿਸੇ ਥਾਂ ਦੇ ਉੱਤੇ ਨਹੀਂ ਹੈ, ਇਹਦੇ ਉੱਤੇ ਕੋਈ ਗੱਲਬਾਤ ਨਹੀਂ ਹੈ। 5 ਲੱਖ ਇੱਕ ਮਾਅਨੇ ਰੱਖਦੀ ਆ ਇੰਨੀ ਜ਼ਿਆਦਾ ਵੱਡੀ ਫਿਗਰ, ਪਤਾ ਨਹੀਂ ਕਿੰਨੀਆਂ ਜ਼ੀਰੋਆਂ ਲੱਗਦੀਆਂ, ਪਤਾ ਨਹੀਂ ਕਿੰਨੇ ਬੱਚੇ, ਪਤਾ ਹੀ ਨਹੀਂ ਕਿੰਨੀਆਂ ਜ਼ਿੰਦਗੀਆਂ। ਤੇ ਦੂਜੇ ਪਾਸੇ ਉਹ ਵੈਸਟਰਨ ਵਰਲਡ ਵਾਲੇ ਆਪ ਨੇ ਜਿਨ੍ਹਾਂ ਦੇ 2 ਬੰਦੇ ਵੀ ਮਰ ਜਾਣ ਤੇ ਫਿਰ ਪੂਰਾ ਬਦਲਾ ਲਓ ਕਾਰਵਾਈਆਂ ਹੁੰਦੀਆਂ ਨੇ ਉਹਨਾਂ ਦੇਸ਼ਾਂ ਦੇ ਉੱਤੇ। ਅਗਲੇ ਲਗਾਤਾਰ ਕਿੰਨੇ ਸਾਲਾਂ ਤੱਕ ਉਸ ਕੰਟਰੀ ਨੂੰ ਪੂਰਾ ਬਰਬਾਦ ਕੀਤਾ ਜਾਂਦਾ। ਤੇ ਮੈਂ ਉਦੋਂ ਵੀ ਇੱਕ ਮੁਸਲਮਾਨ ਆ ਜਦੋਂ ਡੇਲੀ ਮੁਸਲਮਾਨਾਂ ਨੂੰ ਇੰਡੀਆ ਦੇ ਵਿੱਚ ਹਰ ਪੱਖ ਤੋਂ ਅਪਮਾਨਿਤ ਕੀਤਾ ਜਾਂਦਾ, ਜਲੀਲ ਕੀਤਾ ਜਾਂਦਾ, ਨੈਸ਼ਨਲ ਮੀਡੀਆ ਦੇ ਉੱਪਰ ਖੁੱਲ੍ਹੇ ਆਮ, ਕਦੇ ਕੋਈ ਜਿਹਾਦ ਦੇ ਨਾਂ ਦੇ ਉੱਤੇ, ਕਦੇ ਕਿਸੇ ਜਿਹਾਦ ਦੇ ਨਾਂ ਦੇ ਉੱਤੇ। ਤੇ ਮੈਂ ਉਦੋਂ ਵੀ ਇੱਕ ਮੁਸਲਮਾਨ ਆ ਜਦੋਂ ਪੂਰੀ ਦੁਨੀਆ ਪੂਰੇ ਅੰਧਕਾਰ ਦੇ ਵਿੱਚ ਡੁੱਬੀ ਹੋਈ ਸੀ, ਸਪੈਸ਼ਲੀ ਯੂਰਪ ਪੂਰਾ ਦਾ ਪੂਰਾ, ਜਦੋਂ ਉਹਨਾਂ ਦੀ ਚਰਚ ਸਿਰਫ ਸਾਇੰਸ ਦਾ ਨਾਮ ਲੈਣ ਦੇ ਉੱਤੇ ਹੀ ਸਾਇੰਸਦਾਨਾਂ ਨੂੰ ਚੌਂਕਾਂ ਦੇ ਵਿੱਚ ਖੜਾ ਕੇ ਤੇ ਜਿਉਂਦੇ ਅੱਗ ਲਾ ਦਿੰਦੀ ਸੀ। ਉਸ ਟਾਈਮ ਦੇ ਉੱਪਰ ਮੁਸਲਮਾਨਾਂ ਨੇ ਸਭ ਤੋਂ ਪਹਿਲਾਂ ਸਾਇੰਸ ਦੇ ਉੱਤੇ, ਹਿਸਾਬ ਜਿਹਨੂੰ ਆਪਾਂ ਮੈਥ ਕਹਿ ਦਿੰਦੇ ਹਾਂ ਉਹਦੇ ਉੱਤੇ, ਤੇ ਸਪੈਸ਼ਲੀ ਮੈਡੀਸਨਸ ਦੇ ਉੱਪਰ ਸਭ ਤੋਂ ਜ਼ਿਆਦਾ ਖੋਜਾਂ ਕੀਤੀਆਂ, ਸਭ ਤੋਂ ਜ਼ਿਆਦਾ ਕੰਮ ਕੀਤਾ। ਉਸ ਟਾਈਮ ਵੀ ਮੈਂ ਇੱਕ ਮੁਸਲਮਾਨ ਆ ਤੇ ਮੈਂ ਉਸ ਟਾਈਮ ਵੀ ਮੁਸਲਮਾਨ ਬਣ ਗਿਆ। ਵਿਚਕਾਰ ਫਿਰ ਧਰਮ ਪਰਿਵਰਤਨ ਕੀਤਾ ਜਦੋਂ ਮੁਸਲਮਾਨਾਂ ਨੇ ਬਗਦਾਦ ਦੇ ਵਿੱਚ ਤੇ ਹੋਰ ਆਪਣੇ ਸੀਰੀਆ ਦੀ ਰਾਜਧਾਨੀ ਦਮਸਕਸ ਦੇ ਵਿੱਚ ਬਹੁਤ ਵੱਡੇ ਵੱਡੇ ਸੈਂਟਰ ਖੋਲ੍ਹੇ, ਬਿਲਕੁਲ ਓਪਨ। ਤੁਸੀਂ ਕੋਈ ਵੀ ਇਨਸਾਨ ਉੱਥੇ ਜਾ ਕੇ ਕਿਸੇ ਵੀ ਟੌਪਿਕ ਦੇ ਉੱਪਰ ਬੋਲ ਸਕਦਾ ਸੀ ਬਿਨਾਂ ਕਿਸੇ ਵੀ ਡਰ ਤੋਂ। ਜੇ ਉਹ ਕਿਸੇ ਹੋਰ ਵੀ ਧਰਮ ਦਾ, ਓਪਨਲੀ ਉੱਥੇ ਜਾਓ, ਉਹਨਾਂ ਨੂੰ ਆਪਣੇ ਧਰਮ ਦੇ ਬਾਰੇ 'ਚ ਦੱਸੋ, ਉੱਥੇ ਹੋਰ ਉਹਨਾਂ ਦੇ ਲੋਕ ਬੈਠੇ ਹੋਣਗੇ, ਉਹ ਤੁਹਾਡੇ ਨਾਲ ਵਿਚਾਰ ਵਿਮਰਸ਼ ਕਰਨਗੇ, ਸਿਰਫ ਗੱਲਾਂ ਬਾਤਾਂ ਕਰਨਗੇ। ਤੁਸੀਂ ਉਹਨਾਂ ਸੈਂਟਰਸ 'ਤੇ ਜਾ ਕੇ ਕੋਈ ਵੀ ਗੱਲ ਕਰ ਸਕਦੇ ਹੋ।
ਉਦੋਂ ਵੀ ਮੈਂ ਇੱਕ ਮੁਸਲਮਾਨ ਸੀ, ਪਰ ਵਿਚਕਾਰ ਇਹੋ ਜਿਹਾ ਟਾਈਮ ਵੀ ਆਇਆ ਜਦੋਂ ਮੈਂ ਮੁਸਲਮਾਨ ਧਰਮ ਨੂੰ ਪੂਰੀ ਤਰ੍ਹਾਂ ਦੇ ਨਾਲ ਤਿਆਗਤਾ ਤੇ ਮੈਂ ਦੁਬਾਰਾ ਇੱਕ ਵਾਰੀ ਧਰਮ ਪਰਿਵਰਤਨ ਕਰ ਲਿਆ। ਹੁਣ ਮੈਂ ਤੁਹਾਨੂੰ ਦੱਸਦਾ ਮੈਂ ਕਦੋਂ ਕੀਤਾ। ਜਦੋਂ ਹੀ ਮੁਸਲਮਾਨਾਂ ਨੇ ਪੈਂਟਾਂ ਛੱਡ ਕੇ ਸਲਵਾਰਾਂ ਪਾਉਣੀਆਂ ਸ਼ੁਰੂ ਕਰਤੀਆਂ ਤੇ ਪੂਰੇ ਕੱਟੜ ਬਣ ਗਏ, ਤੇ ਉਸ ਟਾਈਮ ਹੀ ਮੈਂ ਮੁਸਲਮਾਨ ਧਰਮ ਦਾ ਤਿਆਗ ਕਰਤਾ। ਜਦੋਂ ਹੀ ਉਹਨਾਂ ਨੇ ਆਪਣੀਆਂ ਔਰਤਾਂ ਨੂੰ ਕੁਰਾਨ ਦੇ ਹਵਾਲੇ ਦੇ ਕੇ ਬੁਰਕੇ ਪਵਾਉਣੇ ਸ਼ੁਰੂ ਕਰਤੇ ਤੇ ਉਹਨਾਂ ਨੂੰ ਘਰਾਂ ਦੇ ਅੰਦਰ ਬੰਦ ਕਰਤਾ ਤੇ ਉਹਨਾਂ ਤੋਂ ਉਹਨਾਂ ਦੇ ਸਾਰੇ ਦੇ ਸਾਰੇ ਅਧਿਕਾਰ ਖੋਹ ਲਏ, ਉਸ ਟਾਈਮ ਦੇ ਉੱਪਰ ਮੈਂ ਮੁਸਲਮਾਨ ਨਹੀਂ ਰਿਹਾ। ਜਦੋਂ ਜਦੋਂ ਵੀ ਮੁਸਲਮਾਨਾਂ ਨੇ ਕਿਸੇ ਵੀ ਥਾਂ ਦੇ ਉੱਤੇ ਸ਼ਰੀਆ ਲਾ ਲਾਉਣ ਦੀ ਕੋਸ਼ਿਸ਼ ਕੀਤੀ, ਪਵਿੱਤਰ ਕੁਰਾਨ ਦੇ ਨਾਂ ਦੇ ਉੱਤੇ ਪਤਾ ਨਹੀਂ ਕੀ ਕੀ ਊਟ ਪਟਾਂਗ ਜਿਹੀਆਂ ਚੀਜ਼ਾਂ ਸ਼ੁਰੂ ਕਰ ਲਈਆਂ, ਉਸੇ ਹੀ ਪਵਿੱਤਰ ਕੁਰਾਨ ਦੇ ਨਾਂ ਦੇ ਉੱਤੇ ਜਿਨ੍ਹਾਂ ਨੂੰ ਆਪ ਇਹਨਾਂ ਨੂੰ ਪੜ੍ਹਨੀ ਵੀ ਜ਼ਿਆਦਾਤਰ ਲੋਕਾਂ ਨੂੰ ਨਹੀਂ ਆਉਂਦੀ। ਅੱਜ ਵੀ ਤੁਸੀਂ ਕਿਤੇ ਵੀ ਜਾ ਕੇ ਦੇਖ ਲਓ, ਕਿਸੇ ਨੂੰ ਵੀ ਇਹ ਕੁਐਸਚਨ ਕਰੋ ਕਿ ਕੀ ਇਹ ਫਲਾਣੀ ਚੀਜ਼ ਕੁਰਾਨ ਦੇ ਵਿੱਚ ਲਿਖੀ ਹੈ ਜਾਂ ਨਹੀਂ ਲਿਖੀ, ਉਹ ਬੰਦਾ ਤੁਹਾਨੂੰ, ਜੇ ਉਹ ਇਮਾਨਦਾਰ ਹੋਊਗਾ, ਥੋੜ੍ਹਾ ਬਹੁਤ ਪੜ੍ਹਿਆ ਲਿਖਿਆ ਹੋਊਗਾ, ਤਾਂ ਤੁਹਾਨੂੰ ਇੱਕੋ ਹੀ ਆਨਸਰ ਦਊਗਾ ਕਿ ਨਹੀਂ, ਮੈਨੂੰ ਐਗਜ਼ੈਕਟ ਨਹੀਂ ਪਤਾ। ਈਵਨ ਜਿਹੜੇ ਬਹੁਤ ਵੱਡੇ ਸਕਾਲਰ ਨੇ ਉਹ ਵੀ ਇਹ ਚੀਜ਼ ਮੰਨਦੇ ਆ, ਬਿਲਕੁਲ ਉਹ ਚੀਜ਼ ਹੋਈ ਆ ਜਿਵੇਂ ਪੁਰਾਣੇ ਹਿੰਦੂ ਵੇਦਾਂ ਗ੍ਰੰਥਾਂ ਦੇ ਨਾਲ ਹੋਈ ਆ, ਉਹ ਲੈਂਗੁਏਜ ਇੰਨੀ ਕੁ ਜ਼ਿਆਦਾ ਪੁਰਾਣੀ ਹੋ ਗਈ। ਉਸੇ ਤਰ੍ਹਾਂ ਹੀ ਇੱਥੇ ਕਹਿੰਦੇ ਆ ਸਾਨੂੰ ਐਗਜ਼ੈਕਟ ਨਹੀਂ ਪਤਾ ਕਿ ਕੀ ਇਹ ਚੀਜ਼ਾਂ ਲਿਖੀਆਂ ਵੀ ਹੋਈਆਂ ਨੇ ਅਸਲ 'ਚ ਜਾਂ ਨਹੀਂ ਲਿਖੀਆਂ ਹੋਈਆਂ। ਪਰ ਹਾਂ, ਜਿਹੜੇ ਹੁਣ ਕੱਟੜ ਮੁਸਲਮਾਨ ਨੇ ਉਹ ਪੂਰੇ ਸ਼ੋਰ ਨੇ, ਉਹ ਕਹਿੰਦੇ ਹਾਂ ਇਹ ਤਾਂ ਪੱਕਾ ਲਿਖਿਆ ਹੀ ਲਿਖਿਆ ਹੋਇਆ ਵਾ। ਇਸ ਤੋਂ ਇਲਾਵਾ ਕਿਉਂਕਿ ਬੁੱਧ ਧਰਮ ਦਾ ਬਹੁਤ ਬੋਲਬਾਲਾ ਰਿਹਾ, ਜਦੋਂ ਮੈਂ ਬਾਕੀ ਦੇ ਧਰਮਾਂ ਤੋਂ ਥੋੜ੍ਹਾ ਅੱਕਿਆ ਤਾਂ ਮੈਂ ਥੋੜ੍ਹੀ ਦੇਰ ਦੇ ਲਈ ਬੋਧੀ ਵੀ ਬਣ ਗਿਆ, ਆਪਣਾ ਸਿਰ ਸ਼ੇਵ ਕਰਤਾ ਤੇ ਬੋਧੀਆਂ ਵਾਲੇ ਮੈਰੂਨ ਰੰਗ ਦੇ ਕੱਪੜੇ ਪਾ ਲਏ। ਉਹ ਮੈਂ ਕਦੋਂ ਕੀਤਾ? ਜਦੋਂ ਮਹਾਤਮਾ ਬੁੱਧ ਨੇ ਪੰਡਤਾਂ ਦੇ ਫਾਲਤੂ ਦੇ ਕਰਮ ਕਾਂਡਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਤਿਆਗਤਾ ਤੇ ਆਮ ਲੋਕਾਂ ਨੂੰ ਕਿਹਾ ਕਿ ਜੇ ਤੁਸੀਂ ਰੱਬ ਨੂੰ ਮਿਲਣਾ, ਉਹ ਬਹੁਤ ਹੀ ਸਿੰਪਲ ਤਰੀਕਾ ਵਾ, ਰੱਬ ਤੁਹਾਤੋਂ ਦੂਰ ਨਹੀਂ ਹੈਗਾ, ਤੁਹਾਡੇ ਅੰਦਰ ਹੀ ਆ, ਤੁਸੀਂ ਬਸ ਸਹੀ ਕੰਮ ਕਰਦੇ ਜਾਓ, ਕਦੇ ਕੋਈ ਗਲਤ ਕੰਮ ਨਾ ਕਰੋ, ਇਹੀ ਰੱਬ ਨੂੰ ਮਿਲਣ ਦਾ ਇੱਕੋ ਇੱਕ ਤਰੀਕਾ, ਹੋਰ ਕੱਖ ਕਰਨ ਦੀ ਲੋੜ ਨਹੀਂ। ਉਸ ਟਾਈਮ ਮੈਂ ਇਹ ਗੱਲ ਸੁਣ ਕੇ ਇੰਨਾ ਕੁ ਖੁਸ਼ ਹੋ ਗਿਆ ਤਾਂ ਮੈਂ ਫੌਰਨ ਬੋਧੀ ਬਣ ਗਿਆ। ਪਰ ਫਿਰ ਥੋੜ੍ਹੀ ਦੇਰ ਤੋਂ ਬਾਅਦ ਹੀ ਮੈਂ ਦੁਬਾਰਾ ਆਪਣਾ ਧਰਮ ਪਰਿਵਰਤਨ ਕੀਤਾ। ਉਹ ਮੈਂ ਕਦੋਂ ਕੀਤਾ? ਜਦੋਂ ਇੰਨੀਆਂ ਸਿੰਪਲ ਗੱਲਾਂ ਕਰਨ ਵਾਲੇ ਇਸ ਇਨਸਾਨ ਦੇ ਜਿਹੜੇ ਅਗਲੇ ਪੈਰੋਕਾਰ ਸੀ, ਉਹ ਖੁਦ ਹੀ ਉਹਨਾਂ ਹੀ ਗੱਲਾਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਫਸ ਗਏ ਤੇ ਬੁੱਧ ਧਰਮ ਆਪ ਵੀ ਦੋ ਹਿੱਸਿਆਂ ਦੇ ਵਿੱਚ ਡਿਵਾਈਡ ਹੋ ਗਿਆ, ਇੱਕ ਹਿਨਾਯਾਨਾ ਬਣ ਗਿਆ, ਇੱਕ ਮਹਾਯਾਨਾ ਬਣ ਗਿਆ। ਤੇ ਉਸ ਤੋਂ ਬਾਅਦ ਇਹ ਇੰਨੇ ਕੁ ਜ਼ਿਆਦਾ ਕਰੂਅਲ ਵੀ ਹੋ ਗਏ ਕਿ ਬਰਮਾ ਦੇ ਵਿੱਚ ਇਹਨਾਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗਰੀਬ ਮੁਸਲਮਾਨਾਂ ਦਾ ਕਤਲੇਆਮ ਕੀਤਾ। ਤਾਂ ਉਸ ਟਾਈਮ ਮੈਂ ਆਪਣੀ ਹੈੱਡ ਸ਼ੇਵ ਕਰਨਾ ਬੰਦ ਕਰਤਾ ਤੇ ਵਾਪਸ ਕਿਸੇ ਧਰਮ ਨੂੰ ਲੱਭਣ ਦੇ ਲਈ ਚੱਲ ਪਿਆ। ਤਾਂ ਚਲਦੇ ਚਲਦੇ ਮੈਂ ਪਹੁੰਚਿਆ ਯਹੂਦੀਆਂ ਦੇ ਕੋਲੇ। ਤੇ ਮੈਂ ਯਹੂਦੀ ਬਣਿਆ ਕਦੋਂ? ਜਦੋਂ ਲੱਖਾਂ ਦੀ ਗਿਣਤੀ ਦੇ ਵਿੱਚ ਯਹੂਦੀਆਂ ਨੂੰ ਹਿਟਲਰ ਕੰਸੰਟਰੇਸ਼ਨ ਕੈਂਪਾਂ ਦੇ ਵਿੱਚ ਪਾ ਕੇ ਰੱਖ ਰਿਹਾ ਸੀਗਾ। ਜਦੋਂ ਛੋਟੇ-ਛੋਟੇ ਯਹੂਦੀ ਬੱਚੇ ਆਪਣੀਆਂ ਮਾਵਾਂ ਦੀਆਂ ਉਂਗਲਾਂ ਫੜ ਕੇ ਉਹਨਾਂ ਗੈਸ ਚੈਂਬਰਾਂ ਦੇ ਵੱਲ ਜਾ ਰਹੇ ਸੀ, ਕਿਉਂਕਿ ਇੱਕ ਛੋਟੇ ਬੱਚੇ ਦੇ ਲਈ ਮਾਂ ਦਾ ਆਸਰਾ ਸਭ ਤੋਂ ਵੱਡਾ ਆਸਰਾ ਵਾ। ਜੇ ਉਹਨੇ ਮਾਂ ਦੀ ਉਂਗਲ ਫੜੀ ਹੋਈ ਆ, ਉਹਨੂੰ ਪਤਾ ਕਿ ਮੈਂ ਸੇਫ ਆ। ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਸ਼ਾਇਦ ਉਹਦੀ ਮਾਂ ਨੂੰ ਵੀ ਪਤਾ ਨਹੀਂ ਕਿ ਇਹ ਜਿਹੜੇ ਆਖਰੀ ਜ਼ਿੰਦਗੀ ਦੇ ਕੁਝ ਕਦਮ ਨੇ, ਇਹ ਉਹਨਾਂ ਦੋਨਾਂ ਦੀ ਜ਼ਿੰਦਗੀ ਦੇ ਆਖਰੀ ਕਦਮ ਹੋਣ ਜਾ ਰਹੇ ਆ। ਇਸ ਤੋਂ ਬਾਅਦ ਉਹ ਅੰਦਰ ਚਲੇ ਜਾਣਗੇ, ਕਮਰਾ ਬੰਦ ਹੋ ਜਾਊਗਾ ਤੇ ਇੱਕ ਜ਼ਹਿਰੀਲੀ ਗੈਸ ਛੱਡੀ ਜਾਊਗੀ, ਤੇ ਜਿਹਦੇ ਵਿੱਚ ਅਗਲੇ ਅੱਧਾ ਘੰਟਾ ਤੜਫ ਤੜਫ ਕੇ ਇਹਨਾਂ ਦੋਨੇ ਮਾਂ ਤੇ ਬੱਚੇ ਦੋਨਾਂ ਦੀ ਇੱਥੇ ਮੌਤ ਹੋ ਜਾਊਗੀ। ਇਹ ਇਹੋ ਜਿਹੀਆਂ ਡਿਟੇਲਸ ਨੇ, ਮੇਰੇ ਕੋਲ ਬਹੁਤ ਸਾਰੀਆਂ ਕਿਤਾਬਾਂ ਨੇ, ਬਾਕੀ ਦੀਆਂ ਉਹਨਾਂ ਕਿਤਾਬਾਂ ਦੀ ਤਰ੍ਹਾਂ ਹੀ ਇਹ ਡਿਟੇਲਸ ਕਿਤੇ ਵੀ ਪੜ੍ਹੀਆਂ ਨਹੀਂ ਜਾਂਦੀਆਂ। ਮਤਲਬ ਤੁਸੀਂ ਬਿਲਕੁਲ ਹੀ ਇੱਕ ਬਹੁਤ ਕਠੋਰ ਦਿਲ ਵਾਲੇ ਇਨਸਾਨ ਹੋਣੇ ਚਾਹੀਦੇ ਹੋ ਜੇ ਤੁਸੀਂ ਪੂਰੀ ਦੀ ਪੂਰੀ ਇਹ ਸਾਰੀਆਂ ਚੀਜ਼ਾਂ ਪੜ੍ਹ ਲਓ। ਕਿਤਾਬਾਂ ਮੇਰੇ ਕੋਲ ਅੱਜ ਵੀ ਉਹ ਪਈਆਂ ਨੇ, ਪਰ ਮੇਰੇ ਤੋਂ ਕਦੇ ਪੜ੍ਹੀਆਂ ਨਹੀਂ ਗਈਆਂ ਕੁਝ ਪੇਜਸ ਤੋਂ ਅੱਗੇ ਹੀ। ਤਾਂ ਉਦੋਂ ਉਦੋਂ ਮੈਂ ਯਹੂਦੀ ਰਿਹਾ ਵਾਂ। ਫਿਰ ਮੈਂ ਯਹੂਦੀਆਂ ਦੇ ਨਾਲ ਹੀ ਇਹਨਾਂ ਕੰਸੰਟਰੇਸ਼ਨ ਕੈਂਪਾਂ ਦੇ ਵਿੱਚੋਂ ਬਚ ਕੇ ਨਿਕਲਿਆ ਤੇ ਮੈਂ ਫਾਈਨਲੀ ਪਹੁੰਚ ਗਿਆ ਫਲਸਤੀਨ। ਪਰ ਉੱਥੇ ਜਾ ਕੇ ਫਿਰ ਮੈਂ ਦੇਖਿਆ ਕਿ ਅਸੀਂ ਕੀ ਕੀਤਾ। ਉਹਨਾਂ ਹੀ ਫਲਸਤੀਨੀਆਂ ਨੂੰ ਅਸੀਂ ਕਹਤਾ ਵੀ ਤੁਸੀਂ ਹੁਣ ਇੱਥੋਂ ਨਿਕਲੋ, ਤੇ ਦੁਨੀਆ ਦਾ ਕੋਈ ਐਸਾ ਅੱਤਿਆਚਾਰ ਨਹੀਂ ਜਿਹੜਾ ਅਸੀਂ ਉਹਨਾਂ ਫਲਸਤੀਨੀਆਂ ਦੇ ਉੱਤੇ ਨਹੀਂ ਕੀਤਾ। ਤੇ ਦੂਜੇ ਪਾਸੇ ਸੀਗੇ ਯੂਰਪ ਵਾਲੇ, ਜਿਨ੍ਹਾਂ ਨੇ ਸਾਨੂੰ ਆਪੇ ਹੀ ਮਾਰਿਆ, ਆਪੇ ਹੀ ਕੁੱਟਿਆ ਤੇ ਆਪਦੇ ਯੂਰਪ ਚੋਂ ਕੱਢਤਾ ਤੇ ਸਾਨੂੰ ਇੱਕ ਰਾਹ ਦਿਖਾਤਾ ਵੀ ਆਹ ਬੈਠੇ ਆ ਗਰੀਬ ਮੁਸਲਮਾਨ ਫਲਸਤੀਨ ਵਾਲੇ, ਇਹਨਾਂ ਦੇ ਕੋਲੇ ਜਾਓ ਤੇ ਇੱਥੇ ਹੀ ਜਾ ਕੇ ਲੜੋ ਤੇ ਮਰੋ, ਹਥਿਆਰ ਤੁਹਾਨੂੰ ਅਸੀਂ ਦੇਵਾਂਗੇ। ਤੇ ਅਸੀਂ ਇੱਕ ਵੀ ਵਾਰੀ ਉਸ ਚੀਜ਼ ਦਾ ਗੁੱਸਾ ਅੱਜ ਤੱਕ ਵੀ ਯੂਰਪੀਅਨਸ ਦੇ ਉੱਤੇ ਨਹੀਂ ਕੱਢਿਆ, ਤੇ ਅਸੀਂ ਗੁੱਸਾ ਉਲਟਾ ਕੱਢੀ ਜਾਂਦੇ ਹਾਂ ਜਿਹਦੇ ਘਰੇ ਅਸੀਂ ਰਹਿ ਰਹੇ ਹਾਂ। ਤੇ ਉਹਨਾਂ ਨੂੰ ਡਰਾਉਣ ਦੇ ਲਈ ਇੱਕ ਸਭ ਤੋਂ ਵੱਡਾ ਹਥਿਆਰ ਅਸੀਂ ਵਰਤਿਆ, ਉਹ ਵਰਤਿਆ ਹਮੇਸ਼ਾ ਫਲਸਤੀਨੀਆਂ ਦੇ ਬੱਚਿਆਂ ਦੇ ਉੱਪਰ ਅਟੈਕ ਕਰਨਾ। ਇਹ ਇੱਕ ਪਾਲਿਸੀ ਬਣਾ ਲਈ ਯਹੂਦੀਆਂ ਨੇ। ਟਰੰਪ ਦੇ ਆਉਣ ਤੋਂ ਬਾਅਦ ਜਦੋਂ ਤੋਂ ਫਲਸਤੀਨ ਦੇ ਉੱਪਰ ਹਮਲੇ ਦੁਬਾਰਾ ਤੇਜ਼ ਹੋਏ ਆ, ਉਦੋਂ ਤੋਂ ਡੇਲੀ ਘੱਟ ਤੋਂ ਘੱਟ 400 ਬੱਚਿਆਂ ਦੀ ਮੌਤ ਹਰ ਰੋਜ਼ ਹੋ ਰਹੀ ਆ ਫਲਸਤੀਨ ਦੇ ਵਿੱਚ। ਤਾਂ ਇਹ ਸਭ ਕੁਝ ਦੇਖ ਕੇ ਫਾਈਨਲੀ ਮੈਂ ਯਹੂਦੀਆਂ ਨੂੰ ਵੀ ਪਿੱਛੇ ਛੱਡਿਆ ਆ ਤੇ ਮੈਂ ਵਾਪਸ ਆਪਣਾ ਧਰਮ ਪਰਿਵਰਤਨ ਕਰ ਲਿਆ। ਤੇ ਫਾਈਨਲੀ ਮੈਂ ਸਾਰੇ ਧਰਮਾਂ ਤੋਂ ਇੰਨਾ ਕੁ ਅੱਕ ਗਿਆ ਕਿ ਮੈਂ ਕਿਹਾ ਛੱਡੋ ਸਾਰੇ ਧਰਮਾਂ ਨੂੰ, ਆਪਾਂ ਕਮਿਊਨਿਸਟ ਬਣਦੇ ਹਾਂ। ਕਿਉਂਕਿ ਫਿਰ ਮੈਂ ਪਹੁੰਚ ਗਿਆ ਰਸ਼ੀਆ। ਰਸ਼ੀਆ ਦੇ ਵਿੱਚ ਮੈਂ ਦੇਖਿਆ ਕਿ ਜ਼ਾਰ ਨਿਕੋਲਸ ਦੂਜੇ ਦੇ ਅੰਡਰ ਪੂਰੇ ਰਸ਼ੀਆ ਦੇ ਵਿੱਚ ਲੋਕਾਂ ਦੀ ਹਾਲਤ ਇਹ ਸੀ ਕਿ ਇੱਕ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ ਸੀ। ਇੰਨੀ ਸਰਦੀ ਦੇ ਮੌਸਮ ਦੇ ਵਿੱਚ ਵੀ ਤਨ ਢੱਕਣ ਦੇ ਕੱਪੜੇ ਵੀ ਉਹਨਾਂ ਦੇ ਕੋਲੇ ਨਹੀਂ ਸੀ। ਤੇ ਦੂਜੇ ਪਾਸੇ ਜ਼ਾਰ ਹਰ ਤਰ੍ਹਾਂ ਦੇ ਐਸ਼ੋ ਆਰਾਮ ਦੇ ਨਾਲ ਰਹਿੰਦਾ ਸੀ। ਤੇ ਉੱਥੇ ਮੈਨੂੰ ਦਿਖੇ ਕਮਿਊਨਿਸਟ, ਤੇ ਉਹ ਕਿਸੇ ਧਰਮ ਦੀ ਗੱਲ ਨਹੀਂ ਕਰਦੇ। ਉਹ ਕਹਿੰਦੇ ਸਾਰੇ ਸਾਡੇ ਆਪਣੇ ਨੇ, ਜਿਹੜਾ ਵੀ ਕੋਈ ਗਰੀਬ ਆ, ਲਤਾੜਿਆ ਹੋਇਆ ਵਾ, ਜਿਹਦਾ ਕੋਈ ਸਹਾਰਾ ਨਹੀਂ, ਅਸੀਂ ਉਹਦੇ ਸਹਾਰੇ ਆ। ਤੇ ਉਹਨਾਂ ਨੇ ਇਹ ਕਰਕੇ ਵੀ ਦਿਖਾਇਆ। ਉਹਨਾਂ ਨੇ ਜ਼ਾਰ ਨਿਕੋਲਸ ਦੂਜੇ ਦਾ ਤਖਤਾ ਪਲਟਤਾ ਤੇ ਮੈਂ ਉਸੇ ਦਿਨ ਕੱਟੜ ਕਮਿਊਨਿਸਟ ਬਣ ਗਿਆ। ਤੇ ਉਸ ਤੋਂ ਬਾਅਦ ਮੈਂ ਮਿਲਿਆ ਚੀ ਗੁਆਰਾ ਨੂੰ, ਅੱਜ ਤੱਕ ਦਾ ਕਮਿਊਨਿਜ਼ਮ ਦਾ ਸਭ ਤੋਂ ਵੱਡਾ ਚਿਹਰਾ, ਅੱਜ ਤੱਕ ਦਾ ਸਭ ਤੋਂ ਵੱਡਾ ਕ੍ਰਾਂਤੀਕਾਰੀ। ਪਹਿਲਾਂ ਆਜ਼ਾਦ ਕਰਵਾਇਆ ਫੀਦਲ ਕਾਸਤਰੋ ਦੇ ਨਾਲ ਰਲ ਕੇ ਕਿਊਬਾ ਨੂੰ, ਤੇ ਫੀਦਲ ਕਾਸਤਰੋ ਕਹਿੰਦਾ ਆਪਣਾ ਤਾਂ ਹੋ ਗਿਆ, ਆਪਾਂ ਹੁਣ ਇੱਥੇ ਬੈਠਾਂਗੇ ਰਾਜੇ ਬਣ ਕੇ। ਤੇ ਉਹਨੇ ਨਾਲ ਦੀ ਨਾਲ ਹੀ ਮਿਨਿਸਟਰ ਦੀ ਪੋਸਟ ਦਿੱਤੀ ਚੀ ਗੁਆਰਾ ਨੂੰ। ਪਰ ਚੀ ਗੁਆਰਾ ਨੇ ਥੋੜ੍ਹੀ ਦੇਰ ਤੋਂ ਬਾਅਦ ਹੀ ਇਸ ਪੋਸਟ ਤੋਂ ਰਿਜ਼ਾਈਨ ਦੇਤਾ ਤੇ ਉਹਨੇ ਕਿਹਾ ਕਿ ਭਾਈ ਆਪਾਂ ਕਮਿਊਨਿਸਟ ਆ, ਆਪਾਂ ਗੱਦੀਆਂ ਤੇ ਬੈਠਣ ਨਹੀਂ ਆਏ।
ਇਹ ਦੇਸ਼ ਆਜ਼ਾਦ ਕਰਾ ਲਿਆ, ਹੁਣ ਆਪਾਂ ਚੱਲੀਏ ਅਗਲੇ ਦੇਸ਼ਾਂ ਵੱਲ। ਤਾਂ ਉਦੋਂ ਮੈਂ ਹੋਰ ਵੀ ਜ਼ਿਆਦਾ ਕੱਟੜ ਕਮਿਊਨਿਸਟ ਬਣ ਗਿਆ। ਉੱਥੋਂ ਚੱਲਦਾ ਚੱਲਦਾ ਮੈਂ ਆ ਗਿਆ ਇੰਡੀਆ ਦੇ ਜੰਗਲਾਂ ਦੇ ਵਿੱਚ ਤੇ ਮੈਂ ਦੇਖਿਆ ਕਿ ਸਰਕਾਰੀ ਅਧਿਕਾਰੀ, ਲੀਡਰ, ਪੁਲਿਸ ਵਾਲੇ ਕਿਵੇਂ ਇਹਨਾਂ ਕਬੀਲੇ ਵਾਲਿਆਂ ਨੂੰ, ਆਦੀਵਾਸੀਆਂ ਨੂੰ, ਕਿਵੇਂ ਇਹਨਾਂ ਦੀਆਂ ਔਰਤਾਂ ਦੇ ਨਾਲ ਹਰ ਤਰ੍ਹਾਂ ਦਾ ਉਹ ਜ਼ੁਲਮ ਕਰਦੇ ਆ, ਬਲਾਤਕਾਰ ਕਰਦੇ ਆ ਤੇ ਇਹਨਾਂ ਦੇ ਜੰਗਲਾਂ ਤੋਂ ਪੂਰੀ ਤਰ੍ਹਾਂ ਨਾਲ ਇਹਨਾਂ ਨੂੰ ਕੱਢੀ ਜਾਂਦੇ ਆ। ਤੇ ਫਿਰ ਇੱਥੇ ਵੀ ਆ ਗਏ ਕਮਿਊਨਿਸਟ, ਉਹਨਾਂ ਨੇ ਇਹਨਾਂ ਨੂੰ ਹਥਿਆਰ ਚਲਾਉਣਾ ਸਿਖਾਇਆ, ਆਪਣੇ ਹੱਕਾਂ ਦੇ ਲਈ ਲੜਨਾ ਸਿਖਾਇਆ ਤੇ ਮੈਂ ਬਹੁਤ ਖੁਸ਼ ਹੋ ਗਿਆ। ਪਰ ਫਾਈਨਲੀ ਫੇਰ ਮੈਂ ਦੇਖਿਆ ਕਿ ਹੌਲੀ ਹੌਲੀ ਕਰਕੇ ਸ਼ਾਇਦ ਇਨਸਾਨ ਦੀ ਫਿਤਰਤ ਹੀ ਇਹ ਆ, ਜਦੋਂ ਉਹਨਾਂ ਦੇ ਕੋਲੇ ਪਾਵਰ ਆਈ ਤਾਂ ਉਹ ਵੀ ਬਾਕੀਆਂ ਵਰਗੇ ਬਣ ਗਏ। ਜਿਨ੍ਹਾਂ ਕਮਿਊਨਿਸਟਾਂ ਨੇ ਇੱਕ ਟਾਈਮ ਰਸ਼ੀਆ ਦੇ ਲੋਕਾਂ ਨੂੰ ਜ਼ਾਰ ਨਿਕੋਲਸ ਦੂਜੇ ਤੋਂ ਆਜ਼ਾਦ ਕਰਵਾਇਆ, ਹੌਲੀ ਹੌਲੀ ਉਹ ਖੁਦ ਵੀ ਉਹੋ ਜਿਹੇ ਬਣ ਗਏ, ਉਹ ਖੁਦ ਹੀ ਜ਼ਾਰ ਬਣ ਗਏ ਤੇ ਸਟਾਲਿਨ ਦੇ ਅੰਡਰ ਲੱਖਾਂ ਲੋਕਾਂ ਨੂੰ ਮਾਰਤਾ। ਤੇ ਜਿਸ ਦਿਨ ਮਾਰੇ ਹੋਏ ਲੋਕਾਂ ਦੀ ਗਿਣਤੀ ਹਿਟਲਰ ਦੇ ਮਾਰੇ ਹੋਏ ਲੋਕਾਂ ਦੀ ਗਿਣਤੀ ਤੋਂ ਜ਼ਿਆਦਾ ਵੱਧ ਗਈ, ਉਸ ਦਿਨ ਮੈਂ ਕਮਿਊਨਿਸਟਾਂ ਨੂੰ ਵੀ ਉਹਨਾਂ ਦਾ ਦਾਤੀ ਹਥੌੜੇ ਦਾ ਨਿਸ਼ਾਨ ਉਹਨਾਂ ਦੇ ਹੱਥ ਦੇ ਵਿੱਚ ਫੜਾਇਆ ਆ। ਤੇ ਇਸ ਤਰ੍ਹਾਂ ਦੇ ਨਾਲ ਇਹੀ ਚੀਜ਼ ਮੈਂ ਤੁਹਾਨੂੰ ਸਮਝਾਈ, ਆਪਣਾ ਇੱਕ ਬਹੁਤ ਵੱਡਾ ਰਾਜ਼ ਮੈਂ ਤੁਹਾਨੂੰ ਅੱਜ ਦੱਸਿਆ ਕਿ ਮੈਂ ਆਪਦਾ ਧਰਮ ਪਰਿਵਰਤਨ ਕਰਦਾ ਰਹਿਣਾ, ਪਰ ਇੱਕ ਚੀਜ਼ ਮੇਰੀ ਹਮੇਸ਼ਾ ਪੱਕੀ ਰਹਿੰਦੀ ਆ, ਮੈਂ ਹਮੇਸ਼ਾ ਰਹਿਣਾ ਮਾੜੇ ਦੇ ਨਾਲ, ਕਿਉਂਕਿ ਮੈਂ ਇਹ ਨਹੀਂ ਦੇਖਦਾ ਕਿ ਉਹ ਸਿੱਖ ਆ ਜਾਂ ਉਹ hindu ਆ ਤੇ ਜਾਂ ਉਹ ਮੁਸਲਮਾਨ ਆ ਤੇ ਜਾਂ ਉਹ ਕਮਿਊਨਿਸਟ ਆ। ਮੇਰੇ ਲਈ ਇਹ ਸਿਰਫ ਦੋ ਹੀ ਚੀਜ਼ਾਂ ਨੇ, ਇੱਕ ਜਿਹਦੇ ਨਾਲ ਧੱਕਾ ਹੋ ਰਿਹਾ ਤੇ ਦੂਸਰਾ ਜਿਹੜਾ ਧੱਕਾ ਕਰ ਰਿਹਾ ਵਾ। ਤਾਂ ਉਹਦੇ ਹਿਸਾਬ ਨਾਲ ਮੈਂ ਆਪਣੇ ਧਰਮ ਬਦਲਦਾ ਰਹਿਣਾ, ਰੈਦਰ ਕਿ ਮੈਂ ਕਿਸੇ ਇੱਕ ਹੀ ਧਰਮ ਦੀ ਹਮੇਸ਼ਾ ਸਾਈਡ ਲਈ ਜਾਵਾਂ ਜਿਹਦੇ ਵਿੱਚ ਇਤਫਾਕੀਆ ਮੇਰਾ ਜਨਮ ਹੋ ਗਿਆ, ਚਾਹੇ ਉਹ ਸਿੱਖ ਹੋਵੇ, ਚਾਹੇ hindu ਹੋਵੇ, ਚਾਹੇ ਮੁਸਲਮਾਨ ਹੋਵੇ, ਤੇ ਉਹਨਾਂ ਦੇ ਕੀਤੇ ਹੋਏ ਸਾਰੇ ਦੇ ਸਾਰੇ ਪੁੱਠੇ ਕੰਮਾਂ ਨੂੰ ਹਮੇਸ਼ਾ ਟੋਟਲ ਅੱਖਾਂ ਬੰਦ ਕਰਕੇ ਕਬੂਤਰ ਵਾਂਗੂ ਇਗਨੋਰ ਕਰੀ ਜਾਵਾਂ ਤੇ ਉਹਨਾਂ ਨੂੰ ਹੀ ਹਮੇਸ਼ਾ ਵਡਿਆਈ ਜਾਵਾਂ। ਇਹਦੇ ਨਾਲੋਂ ਚੰਗਾ ਵਾ ਮੈਂ ਪਾੜੇ ਬਦਲਦਾ ਰਹਿਣਾ ਵਾ। ਤਾਂ ਇਹ ਸੀਗਾ ਜੀ ਮੇਰੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਸੀਕ੍ਰੇਟ ਜਿਹੜਾ ਮੈਂ ਤੁਹਾਡੇ ਨਾਲ ਅੱਜ ਸਾਂਝਾ ਕੀਤਾ। ਤੇ ਇਹ ਵੀਡੀਓ ਹੁਣ ਇੱਥੇ ਖਤਮ ਹੁੰਦਾ ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਅਗਲੇ ਵੀਡੀਓ 'ਚ।